ਪੰਜਾਬ ਦੀ ਸੱਤਾ ਵਿੱਚ ਆਉਣ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੇ ਵੱਲੋਂ ਪੰਜਾਬ ਦੇ ਲੋਕਾਂ ਦੇ ਨਾਲ ਸਿਹਤ ਅਤੇ ਸਿੱਖਿਆ ਦੇ ਏਜੰਡੇ ਨੂੰ ਲੈ ਕੇ ਵੋਟਾਂ ਮੰਗੀਆਂ ਗਈਆਂ ਸੀ, ਜਿਸ ਤੋਂ ਬਾਅਦ ਸੱਤਾ ਵਿੱਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਲੋਂ ਸਿਹਤ ਦੇ ਖੇਤਰ ਦੇ ਵਿੱਚ ਬਹੁਤ ਸਾਰੇ ਕਦਮ ਚੁੱਕੇ ਗਏ ਅਤੇ ਹੁਣ ਇੱਕ ਨਵਾਂ ਕਦਮ ਮੋਗਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਗੋਡਿਆਂ ਦੇ ਆਪਰੇਸ਼ਨ ਦੀ ਸ਼ੁਰੂਆਤ ਕਰਕੇ ਚੁੱਕਿਆ ਗਿਆ। ਦੱਸ ਦਈਏ ਕਿ ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਹੁਣ ਗੋਡਿਆਂ ਦਾ ਆਪਰੇਸ਼ਨ ਕੀਤਾ ਜਾਇਆ ਕਰੇਗਾ। ਮੋਗਾ ਦੇ ਸਰਕਾਰੀ ਹਸਪਤਾਲ ਵਿੱਚ ਗੋਡਿਆਂ ਦੇ ਆਪਰੇਸ਼ਨ ਦੇ ਪਹਿਲੇ ਦਿਨ ਹੀ ਦੋ ਮਰੀਜ਼ਾਂ ਦਾ ਸਫਲਤਾਪੂਰਵਕ ਆਪਰੇਸ਼ਨ ਕੀਤਾ ਗਿਆ। ਇਸ ਮੌਕੇ ਤੇ ਮੋਗਾ ਦੇ ਵਿਧਾਇਕ ਅਮਨਦੀਪ ਕੌਰ ਵੀ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ।
ਸਿਵਲ ਹਸਪੀਟਲ ਪਹੁੰਚੇ ਹੋ, ਇੱਥੇ ਟਰੀਟਮੈਂਟ ਪਲਾਂਟ ਸ਼ੁਰੂ ਹੋਇਆ ਹੈ, ਨੀਜ਼ ਜਿਹੜੀਆਂ ਬਦਲੇ ਜਾਂਦੇ ਨੇਗੇ। ਕਿੰਨਾ ਖਰਚਾ ਬਾਹਰ ਆਉਂਦਾ ਸੀ ਪ੍ਰਾਈਵੇਟ ਤੇ ਹੁਣ ਇੱਥੇ ਕਿੰਨਾ ਖਰਚਾ ਆਉਂਦਾ ਤੇ ਕਿੰਨੇ ਮਰੀਜ਼ ਹੁਣ ਤੱਕ ਇਹਦਾ ਲਾਹਾ ਲੈ ਚੁੱਕੇ ਨੇ?
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਮਸਕਾਰ ਸਾਰਿਆਂ ਨੂੰ। ਜਿਸ ਤਰ੍ਹਾਂ ਸਾਡੇ ਮੋਗੇ ਨੂੰ ਹਮੇਸ਼ਾ ਅਗਰ ਬਾਹਰ ਜਾਓ ਤਾਂ ਮਜ਼ਾਕ ਕੀਤਾ ਜਾਂਦਾ ਕਿ ਮੋਗਾ ਚਾਹ ਜੋਗਾ, ਤੇ ਮੈਂ ਸਭ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਮੋਗਾ ਚਾਹ ਜੋਗਾ ਨਹੀਂ ਰਿਹਾ ਹੁਣ। ਸਾਡੇ ਮੋਗੇ ਸਰਕਾਰੀ ਹਸਪਤਾਲ ਦੇ ਵਿੱਚ ਨੀ ਰਿਪਲੇਸਮੈਂਟ ਸਰਜਰੀਜ਼ ਜਿਹੜੀਆਂ ਹੈਗੀਆਂ ਉਹ ਸਟਾਰਟ ਹੋ ਗਈਆਂ। ਸੋ ਸਾਡੇ ਪੂਰੇ ਮੋਗੇ ਜ਼ਿਲ੍ਹੇ ਦੇ ਪੇਸ਼ੈਂਟ ਜਿਹੜੇ ਜਿਨ੍ਹਾਂ ਨੂੰ ਫਰੀਦਕੋਟ ਜਾਣਾ ਪੈਂਦਾ ਸੀ ਜਾਂ ਫਿਰ ਲੁਧਿਆਣੇ ਪ੍ਰਾਈਵੇਟ ਹਸਪੀਟਲਸ ਦੇ ਵਿੱਚ 2-2 ਲੱਖ ਰੁਪਏ ਦੇ ਪੈਕੇਜਸ ਲੈ ਕੇ ਉਹਨਾਂ ਨੂੰ ਆਪਣੇ ਨੀ ਟਰਾਂਸਪਲਾਂਟ ਕਰਵਾਉਂਦੇ ਸੀ, ਗੋਡੇ ਬਦਲੀ ਕਰਵਾਉਂਦੇ ਸੀ। ਸੋ ਸਾਡੇ ਪੂਰੇ ਸਿਵਲ ਹਸਪੀਟਲ ਦੇ ਡਾਕਟਰਸ ਨੂੰ ਮੈਂ ਧੰਨਵਾਦ ਕਰਨਾ ਚਾਹੂੰਗੀ, ਇਹਨਾਂ ਦੀ ਸਭ ਦੀ ਮਿਹਨਤ ਦੇ ਸਦਕਾ ਸਾਡੇ ਐਸਐਮਓ, ਸਾਡੇ ਸਿਵਲ ਸਰਜਨ ਮੈਮ ਤੇ ਸਾਡੇ ਡਾਕਟਰ ਸਾਹਿਬ ਆਰਥੋਪੈਡਿਸ਼ਨ ਜਿਹੜੇ ਆਰਥੋ ਸਰਜਨ ਨੇ ਇੱਥੇ, ਸੋ ਉਹਨਾਂ ਦੇ ਸਭ ਦੀ ਮਿਹਨਤ ਦੇ ਨਾਲ ਸਾਡੇ ਮੋਗਾ ਦੇ ਵਿੱਚ ਹੁਣ ਨੀ ਟਰਾਂਸਪਲਾਂਟ ਜਿਹੜੇ ਹੈਗੇ ਆ ਸਟਾਰਟ ਹੋ ਚੁੱਕੇ ਹੈ। ਸੋ ਸਾਡੇ ਦੋ ਪੇਸ਼ੈਂਟ ਜਿਹੜੇ ਫਸਟ ਦੋ ਸਰਜਰੀਜ਼ ਹੋਈਆਂ ਨੇ, ਸਾਡੇ ਮੋਗੇ ਤੋਂ ਪੇਸ਼ੈਂਟ ਹੈਗੇ ਆ, ਬਹੁਤ ਅੱਛੀ ਜਿਹੜੇ ਹੈਗੇ ਆ ਰਿਜ਼ਲਟ ਆਇਆ। ਇੱਕ ਪੇਸ਼ੈਂਟ ਜਿਹੜੇ ਹੈਗੇ ਆ ਉਹ ਉੱਠ ਕੇ ਚੱਲਣਾ ਵੀ ਉਹਨਾਂ ਨੇ ਸਟਾਰਟ ਕਰ ਦਿੱਤਾ। ਸੋ ਇਹ ਵੀ ਜਲਦੀ ਸਟਾਰਟ ਕਰ ਦੇਣਗੇ, ਥੋੜ੍ਹਾ ਮੋਟਾਪਾ ਹੋਣ ਕਰਕੇ ਥੋੜ੍ਹਾ ਲੇਟ ਹੋ ਰਿਹਾ। ਐਂਡ ਕੋਈ ਪ੍ਰੋਬਲਮ ਨਹੀਂ ਆਈ ਸਾਡੇ ਪੇਸ਼ੈਂਟਸ ਦੇ। ਸਭ ਤੋਂ ਵੱਡੀ ਗੱਲ ਹੈ ਕਿ ਬਿਲਕੁਲ ਫ੍ਰੀ ਹੈ ਜੀ, ਕੋਈ ਸਰਜਰੀਜ਼ ਦਾ ਪੈਸਾ ਨਹੀਂ ਲੱਗੇਗਾ, ਕੋਈ ਇੰਪਲਾਂਟ ਦਾ ਪੈਸਾ ਨਹੀਂ ਲੱਗੇਗਾ। ਆਯੁਸ਼ਮਾਨ ਸਕੀਮ ਦੇ ਤਹਿਤ ਇਹ ਸਰਜਰੀ ਬਿਲਕੁਲ ਮੁਫਤ ਕੀਤੀ ਜਾਏਗੀ, ਕੋਈ ਦਵਾਈ ਦਾ ਖਰਚਾ ਨਹੀਂ ਆਏਗਾ। ਔਰ ਪੇਸ਼ੈਂਟ ਦੇ ਜਿਹੜੇ ਮਿਸਿਸ ਹੈ ਉਹ ਵੀ ਇੱਥੇ ਹੈ, ਸੋ ਜਿਹੜੇ ਉਹ ਵੀ ਬਹੁਤ ਖੁਸ਼ ਹੈ, ਪੇਸ਼ੈਂਟ ਦੇ ਨਾਲ ਜਿਹੜੇ ਹੈਗੇ ਆ ਉਹ ਵੀ ਬਹੁਤ ਖੁਸ਼ ਨੇ ਤੇ ਧੰਨਵਾਦ ਕਰ ਰਹੇ ਆ ਪੂਰੇ ਹਸਪੀਟਲ, ਸਾਡੇ ਡਾਕਟਰ ਸਾਹਿਬਾਨਾਂ ਦਾ ਔਰ ਸਾਡੇ ਸਟਾਫ ਦਾ, ਜਿਹੜੇ ਜਿਹੜੇ ਹਮੇਸ਼ਾ ਮਿਹਨਤ ਕਰਦੇ ਆ। ਸੋ ਮੇਰੇ ਵੱਲੋਂ ਸਾਰੇ ਮੋਗਾ ਜ਼ਿਲ੍ਹੇ ਨੂੰ, ਸਾਡੇ ਮੋਗਾ ਹਲਕੇ ਦੇ ਸਾਰੇ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਸਾਰੇ ਡਾਕਟਰਸ ਨੂੰ, ਸਾਡੇ ਸਿਵਲ ਸਰਜਨ ਮੈਮ, ਸਾਡੇ ਐਸਐਮਓ।
ਕਿੰਨੇ ਚਿਰ ਪਹਿਲਾਂ ਨੀ ਰਿਪਲੇਸਮੈਂਟ ਵਾਸਤੇ ਜੇ ਐਪਲੀਕੇਸ਼ਨ ਦੇਣੀ ਪੈਂਦੀ ਇੱਥੇ ਜਾਂ ਕੋਈ ਲਿਖਾਉਣਾ ਪੈਂਦਾ ਨਾਮ, ਕੋਈ ਟਾਈਮ ਪੀਰੀਅਡ?
ਜੀ, ਉਹ ਐਕਸ-ਰੇਜ਼ ਦੇਖ ਕੇ ਸਰ, ਜਿਹੜੇ ਹੈਗੇ ਆ ਉਹ ਐਂਗਲਸ ਵਗੈਰਾ ਦੇਖ ਕੇ ਉਹ ਦੇਖਿਆ ਜਾਂਦਾ ਕਿ TKR, ਮਤਲਬ ਜਿਹੜਾ ਹੈਗਾ TKR ਹੀ ਹੋਏਗਾ ਜਾਂ ਫਿਰ ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਅਸੀਂ ਬਚਾ ਸਕਦੇ ਹਾਂ ਕੋਈ ਹੋਰ ਥੈਰੇਪੀਜ਼ ਦੇ ਨਾਲ। ਸੋ ਇਹ ਐਕਸ-ਰੇਜ਼ ਤੋਂ ਬਾਅਦ ਹੀ ਡਿਸਾਈਡ ਹੁੰਦਾ। ਬਾਕੀ ਸਾਡੇ ਆਰਥੋ ਸਰਜਨ ਇੱਥੇ ਹੈਗੇ ਆ। ਸੋ ਅਗਰ ਲੱਗੇ ਪੇਸ਼ੈਂਟ ਦੇ ਕਿ ਦਿੱਕਤ ਹੈਗੀ ਹੈ, ਇਹ ਟਰਾਂਸਪਲਾਂਟ ਹੀ ਹੋਏਗਾ। ਸੋ ਮੈਨੂੰ ਨਹੀਂ ਲੱਗਦਾ ਕਿ ਕੋਈ ਜ਼ਿਆਦਾ ਲੰਬਾ ਪ੍ਰੋਸੀਜਰ ਹੋਏਗਾ, ਇਹ ਨਾਲ ਦੀ ਨਾਲ ਹੀ ਜਿਹੜਾ ਹੈਗਾ ਸਰਜਰੀ ਹੋ ਸਕਦੀ ਹੈ।
ਤੇ ਅੱਜ ਐਮਐਲਏ ਸਾਹਿਬ ਇੱਥੇ ਪਹੁੰਚੇ ਨੇਗੇ ਤੇ ਕਾਹਦਾ ਆਪਰੇਸ਼ਨ ਕਰਵਾਇਆ ਸੀਗਾ ਤੇ ਹੁਣ ਕਿਸ ਤਰ੍ਹਾਂ ਦੀ ਸਿਹਤ ਦਾ, ਸਾਰੀ ਜਾਣਕਾਰੀ।
ਮੈਂ ਜੀ ਬਲਵੀਰ ਸਿੰਘ ਆ ਜੀ, ਮੋਗੇ ਦਾ ਰਹਿਣ ਵਾਲਾ, ਦਸ਼ਮੇਸ਼ ਨਗਰ, ਗਲੀ ਨੰਬਰ 6, 6A1। ਅਤੇ ਮੈਂ ਬਹੁਤ ਬਹੁਤ ਜਾਣੀ ਕਿ ਪਹਿਲਾਂ ਮੇਰਾ ਗੋਡਾ ਬਹੁਤ ਬੇਕਾਰ ਹੋਇਆ ਸੀਗਾ। ਮੈਂ ਕੰਮ ਕਾਰ ਕਰੀ ਬੈਠ ਗਿਆ ਜੀ ਘਰੇ ਆਪਦੇ, ਅਤੇ ਮੇਰੀ ਹਿੰਮਤ ਨਹੀਂ ਪਈ ਕਿ ਮੈਂ ਗੋਡਾ ਪਵਾ ਸਕਾਂ। ਇੰਨੇ ਪੈਸੇ ਹੈ ਨਹੀਂ ਸੀਗੇ ਮੇਰੇ ਕੋਲ, ਮਜ਼ਦੂਰੀ ਕਰਦੇ ਜੀ ਅਸੀਂ ਤਾਂ, ਵਰਕਸ਼ਾਪ 'ਤੇ ਕੰਮ ਕਰਦਾ ਜੀ ਮੈਂ। ਅਤੇ ਬਹੁਤ ਬਹੁਤ ਧੰਨਵਾਦ MLA Sahib ji ਦਾ, ਜਿਨ੍ਹਾਂ ਨੇ ਅਤੇ ਮੇਰਾ ਹੈਗਾ ਦੂਜਾ ਸਰਵਾ ਰੌਲੀ, ਉਹਨਾਂ ਦੇ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕੋਸ਼ਟ ਕਰਕੇ ਮੇਰੇ ਗੋਡਾ ਬਦਲਵਾ ਤਾ। ਹਾਂਜੀ, thank you ਜੀ।
ਤੇ ਬਾਹਰ ਕਿੰਨਾ ਖਰਚਾ ਦੱਸਿਆ ਡਾਕਟਰ ਸਾਹਿਬ ਨੇ ਜੀ? ਬਾਹਰ ਕਿੰਨਾ ਖਰਚਾ ਸੀ, ਪ੍ਰਾਈਵੇਟ 'ਚ ਕਿੰਨਾ ਖਰਚਾ ਦੱਸਿਆ ਸੀਗਾ?
ਖਰਚਾ ਜੀ ਉਹਨਾਂ ਨੇ, ਮੈਂ ਗਿਆ ਸੀ ਜੀ ਬਠਿੰਡੇ, ਉਹਨਾਂ ਨੇ ਇੱਕ ਗੋਡੇ ਦਾ ਮੇਰਾ 70,000 ਮੰਗਿਆ ਸੀ। ਹਾਂਜੀ, ਏਮਸ ਦੇ ਵਿੱਚ 70,000 ਰੁਪਏ ਮੰਗਿਆ ਸੀਗਾ ਅਤੇ ਮੈਂ ਵਿਖਾਉਣ ਗਿਆ ਸੀ, ਉਹ ਕਹਿੰਦੇ ਭਾਈ ਮਹੀਨਾ ਠਹਿਰ ਕੇ ਆਇਓ।
ਹੁਣ ਇੱਥੇ ਕਿੰਨੇ ਫ੍ਰੀ ਆਫ?
ਫਿਰ ਮੇਰੀ ਹਿੰਮਤ ਨਹੀਂ ਪਈ ਜਾਣ ਦੀ, ਮੈਂ ਤਾਂ ਜਾਇਆ ਨਹੀਂ ਗਿਆ ਜੀ ਫਿਰ ਮੁੜ ਕੇ।
ਹੁਣ ਕਿੰਨੇ ਪੈਸੇ ਲੱਗੇ ਜੀ? ਹੁਣ ਕਿੰਨੇ ਪੈਸੇ ਲੱਗੇ ਤੁਹਾਡੇ?
ਹਾਂਜੀ,
ਹੁਣ ਕਿੰਨੇ ਪੈਸੇ ਲੱਗੇ ਆ?
ਹੁਣ ਮੇਰੇ ਕੋਈ ਪੈਸੇ ਲੱਗਾ ਜੀ।
ਦੋ ਗੋਡੇ ਬਦਲਾਏ ਜੀ ਦੋਨੇ?
ਇੱਕ ਜੀ, ਇੱਕ ਇੱਕ ਬਦਲਾਇਆ ਜਦੋਂ।
ਇੱਕ ਹੁਣ ਤੁਰ ਫਿਰ ਸਕਦੇ ਹੋ? ਕੋਈ ਪ੍ਰੋਬਲਮ ਤਾਂ ਨਹੀਂ ਤੁਰਨ 'ਚ?
ਹਾਂਜੀ, ਨਹੀਂ, ਹਜੇ ਤਾਂ ਨਹੀਂ ਆਏਗੀ।
ਤੁਰਨ 'ਚ ਤਾਂ ਨਹੀਂ ਕੋਈ ਪ੍ਰੋਬਲਮ ਜੀ ਤੁਰਦੇ ਜਦੋਂ?
ਅੱਜ ਐਮਐਲਏ ਸਾਹਿਬ ਤੁਹਾਡੇ ਕੋਲੇ ਪਹੁੰਚੇ, ਕੀ ਕਹੋਗੇ?
ਬਹੁਤ ਬਹੁਤ ਧੰਨਵਾਦ ਕਰਦਾ ਮੈਂ ਇਹਨਾਂ ਦਾ, ਆਪ ਜੀ ਦੇ MLA ਸਾਹਿਬ। ਅਸੀਂ ਵੀ ਇਹਨਾਂ ਦੇ ਬਹੁਤ ਸਹਿਮਤੀ ਕਰਦੇ ਹਾਂ, ਅਸੀਂ ਵੋਟਾਂ ਵਾਟਾਂ ਪਾਈਆਂ, ਬਹੁਤ ਇਹਨਾਂ ਨੂੰ ਜਿਤਾਇਆ।
ਮੈਂ ਚੈੱਕ ਕਰਾਇਆ ਸੀ ਕਾਫੀ ਜਗ੍ਹਾ ਅਤੇ ਇੱਥੇ ਜਦੋਂ ਫਰੀ ਕੋਸਟ ਹੋਣ ਲੱਗਿਆ ਨਾ ਜੀ, ਇਹ ਆਯੁਸ਼ਮਾਨ ਕਾਰਡ ਦੇ ਉੱਪਰ ਮੈਂ ਚੇਂਜ ਕਰਾਇਆ ਅਤੇ ਮੈਨੂੰ ਕਾਫੀ ਰਿਲੈਕਸ ਮਿਲ ਰਹੀ ਹੈ ਅਤੇ
ਬਾਹਰ ਕਿੰਨਾ ਖਰਚਾ ਦੱਸਿਆ ਸੀਗਾ ਡਾਕਟਰ ਸਾਹਿਬ ਨੇ?
ਬਾਅਦ 'ਚ 2-2.5 ਲੱਖ ਕਹਿੰਦੇ ਸੀਗੇ। ਹਾਂਜੀ, ਇੱਥੇ ਫਿਲਹਾਲ ਤਾਂ ਕੋਈ ਨਹੀਂ ਲੱਗਿਆ ਮੇਰਾ, ਬਸ ਟੈਸਟ ਦੇ ਪੈਸੇ ਲੱਗੇ ਮਾੜੇ ਮੋਟੇ, ਕੋਈ ਖਾਸ ਨਹੀਂ ਲੱਗਿਆ।
ਇੱਥੇ ਹੁਣ ਕਿੰਨਾ ਖਰਚਾ ਹੈਗਾ ਤੁਹਾਡਾ? ਦਵਾਈਆਂ ਦਾ ਵੀ ਕੋਈ ਨਹੀਂ?
ਨਹੀਂ, ਦਵਾਈ ਦਾ ਕੋਈ ਨਹੀਂ ਲੱਗਿਆ ਹਾਲੇ ਤੱਕ।
ਕਿੰਨੇ ਚਿਰ ਤੋਂ ਪ੍ਰੋਬਲਮ ਸੀਗੀ ਸਰ ਇਹ ਤੁਹਾਨੂੰ?
ਮੈਨੂੰ ਸੀਗਾ 1.5-2 ਸਾਲ ਦਾ ਪ੍ਰੋਬਲਮ ਸੀਗੀ ਅਤੇ ਹੁਣ ਮਤਲਬ ਫਿਰ ਮੈਂ ਦਵਾਈਆਂ ਬਹੁਤ ਲਈਆਂ ਪਹਿਲਾਂ, ਉਹ ਨੋਰਮਲੀ ਠੀਕ ਹੁੰਦਾ ਸੀਗਾ, ਮੁੜ ਕੇ ਫਿਰ ਦਿੱਕਤ ਆ ਜਾਂਦੀ ਸੀਗੀ। ਫਿਰ ਮੈਂ ਕਿਹਾ ਟੈਸਟ ਚੇਂਜ ਕਰਾਉਣਾ ਪਊਗਾ। ਡਾਕਟਰ ਸਾਹਿਬ ਨੇ ਸਲਾਹ ਲਈ ਸੀ, ਕਹਿੰਦਾ ਵੀ ਚੇਂਜ ਕਰਨਾ ਪਏਗਾ। ਮੈਂ ਕੋਈ ਨਹੀਂ ਕਰ ਦਿਉ, ਫਿਰ ਤਾਂ ਕਰਾਉਣ ਲੱਗਿਆ ਜੀ।
ਇੱਕ ਇੱਕ ਸਰ ਕੇ
ਇੱਕ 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 ਗੁੱਟ ਦਾ ਕੀਤਾ, ਡਾਕਟਰ ਸਾਹਿਬ ਕਹਿੰਦੇ ਮਹੀਨੇ ਬਾਅਦ ਦੂਜੇ ਦਾ ਕਰਦਾ। ਹਾਂਜੀ, ਨਹੀਂ, ਹਾਲੇ ਤੁਰਿਆ ਨਹੀਂ ਗਿਆ, ਕੱਲ੍ਹ ਤੁਰਾਂਗੇ।
ਕੋਈ ਹੁਣ ਤੁਹਾਨੂੰ ਪ੍ਰੋਬਲਮ ਕੋਈ ਤੁਰ ਫਿਰ ਕੇ ਥੋੜਾ ਬਹੁਤ?
ਕਹਿੰਦੇ ਡਾਕਟਰ ਸਾਹਿਬ ਕਹਿੰਦੇ ਕੱਲ੍ਹ ਤੁਰਾਵਾਂਗੇ ਅਤੇ ਕਹਿੰਦਾ ਬਸ ਠੀਕ ਹੋ ਜਾਏਗਾ।
ਕੀ ਕਹਿਣਾ ਚਾਹੋਗੇ ਸਰ ਪੰਜਾਬ ਸਰਕਾਰ ਦੇ ਇਸ ਉਪਰਾਲੇ ਨੂੰ ਜੀ?
ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਜੀ ਪੰਜਾਬ ਸਰਕਾਰ ਦਾ, ਜੋ ਇੰਨਾ ਵਧੀਆ ਕੰਮ ਕੀਤਾ।
ਨਾਲੇ ਉਹ ਸਰਕਾਰੀ ਹਸਪਤਾਲ ਬਹੁਤ ਵਧੀਆ ਬਣ ਗਿਆ ਹੁਣ, ਪਹਿਲਾਂ ਇੰਨੀ ਇੰਨੀ ਸਹੂਲਤਾਂ ਨਹੀਂ ਸੀਗੀਆਂ, ਹੁਣ ਸਫਾਈ ਵਗੈਰਾ ਬਹੁਤ ਕੁਛ ਹੋ ਗਿਆ, ਵਧੀਆ ਹੋ ਗਿਆ।
ਐਮਐਲਏ ਸਾਹਿਬ ਖੁਦ ਪਹੁੰਚੇ ਆ ਸਰ ਅੱਜ।
ਮੈਂ ਐਮਐਲਏ ਸਾਹਿਬ ਬਹੁਤ ਧੰਨਵਾਦ ਕਰਦਾ, ਇਹ ਪਹੁੰਚੇ ਆਪਣੇ ਕੋਲੇ, ਮੈਂ ਬਹੁਤ ਧੰਨਵਾਦ ਕਰਦਾ ਇਹਨਾਂ ਦਾ।
ਜੀ ਸਰ, ਦਿਓ ਜਾਣਕਾਰੀ ਸਰ, ਸਾਰਾ ਪ੍ਰੋਸੈਸ ਕੀ ਹੁੰਦਾ ਇਹਦਾ, ਕਦੋਂ ਤੱਕ ਪੇਸ਼ੈਂਟ ਠੀਕ ਹੋ ਕੇ ਘਰ ਚਲਾ ਜਾਂਦਾ ਜੀ?
ਜਿਹੜੇ ਮਰੀਜ਼ ਨੂੰ ਵੀ ਗੋਡੇ ਬਦਲਾਉਣ ਦੀ ਜ਼ਰੂਰਤ ਹੈ, ਉਹ ਰੂਟੀਨ OPD ਦੇ ਵਿੱਚ ਆ ਕੇ ਆਪਣਾ ਚੈੱਕਅਪ ਕਰਵਾ ਸਕਦੇ ਹੈਗੇ ਆ। ਉਹਨਾਂ ਦੇ ਟੈਸਟ ਕੀਤੇ ਜਾਂਦੇ ਆ, ਐਕਸਰੇ ਕੀਤੇ ਜਾਂਦੇ ਆ, ਫਾਈਲ ਬਣਾਈ ਜਾਂਦੀ ਹੈ। ਜ਼ਿਆਦਾ ਕੋਈ ਲੰਮਾ ਪ੍ਰੋਸੀਜਰ ਨਹੀਂ ਹੈ। 1 ਜਾਂ 2 ਦਿਨ ਦੇ ਵਿੱਚ ਅਸੀਂ ਜੋ ਸਾਰੀਆਂ ਇਨਵੈਸਟੀਗੇਸ਼ਨ ਟੈਸਟ ਵਗੈਰਾ ਕਰ ਲੈਂਦੇ ਹੈਗੇ ਹਾਂ ਅਤੇ ਮਰੀਜ਼ ਨੂੰ ਫਿੱਟ ਕਰਕੇ ਉਹਦਾ 2 ਜਾਂ ਵੱਧ ਤੋਂ ਵੱਧ 3 ਦਿਨ ਦੇ ਵਿੱਚ ਉਹਦੀ ਸਰਜਰੀ ਕਰ ਦਿੱਤੀ ਜਾਂਦੀ ਹੈ। ਇਸ ਤੋਂ ਜ਼ਿਆਦਾ ਲੰਮਾ ਪ੍ਰੋਸੀਜਰ ਨਹੀਂ ਹੈ। ਉਸ ਤੋਂ ਬਾਅਦ ਵਿੱਚ ਮਰੀਜ਼ ਨੂੰ 4 ਜਾਂ 5 ਦਿਨ ਹਸਪਤਾਲ ਦੇ ਵਿੱਚ ਰਹਿਣਾ ਪੈਂਦਾ, ਜਿੰਨਾ ਟਾਈਮ ਤੱਕ ਮਰੀਜ਼ ਦੇ ਟੀਕੇ ਲੱਗਦੇ ਆ। ਟੀਕੇ ਲੱਗਣੇ ਜਦੋਂ ਬੰਦ ਹੋ ਜਾਂਦੇ, ਅਸੀਂ ਮਰੀਜ਼ ਨੂੰ ਛੁੱਟੀ ਕਰ ਦਿੰਦੇ ਹਾਂ ਅਤੇ ਸਟੇਅ ਜਾਂ 4 ਜਾਂ 5 ਦਿਨ ਤੋਂ ਵੱਧ ਮਰੀਜ਼ ਦਾ ਸਟੇਅ ਨਹੀਂ ਇੱਥੇ ਹੁੰਦਾ। ਦੂਸਰੇ ਜਾਂ ਤੀਸਰੇ ਦਿਨ ਅਸੀਂ ਮਰੀਜ਼ ਨੂੰ ਚਾਲੂ ਕਰ ਦਿੰਦੇ ਹਾਂ, ਖੜ੍ਹਾ ਕਰ ਦਿੰਦੇ ਹਾਂ ਅਤੇ ਉਹ ਮਰੀਜ਼ ਚੱਲਣਾ ਸਟਾਰਟ ਕਰ ਦਿੰਦਾ ਹੈ।
ਸਰ, ਜਿਵੇਂ ਐਮਐਲਏ ਸਾਹਿਬ ਨੇ ਦੱਸਿਆ ਕਿ ਜਿਹੜਾ ਬਾਹਰ ਬਹੁਤ ਮਹਿੰਗਾ ਹੁੰਦਾ ਸੀ, ਇੱਥੇ ਕੋਈ ਮੈਮ ਨੇ ਦੱਸਿਆ ਕਿ ਖਰਚਾ ਵੀ ਬਿਲਕੁਲ ਫ੍ਰੀ ਆਫ ਕਾਸਟ ਹੈ।
ਹਾਂਜੀ।
ਮੈਡੀਸਨਸ ਦਾ ਕੋਈ ਸਰ ਖਰਚਾ ਹੁੰਦਾ ਜਾਂ ਟੀਕਿਆਂ ਦਾ ਕੁਛ?
ਨਹੀਂ, ਆਯੁਸ਼ਮਾਨ ਦੇ ਕੈਸ਼ਲੈਸ ਜਿਹੜੀ ਸਰਵਿਸ ਹੈਗੀ ਹੈ, ਇਹਦੇ ਅੰਡਰ ਕੋਈ ਖਰਚਾ ਨਹੀਂ ਹੈਗਾ ਪੇਸ਼ੈਂਟ ਦਾ ਅਤੇ ਜੋ ਸਰਵਿਸ ਜਿੰਨੀਆਂ ਵੀ ਹੈਗੀਆਂ, ਸਰਕਾਰੀ ਸਰਵਿਸ ਜਿੰਨੀਆਂ ਵੀ ਹੈਗੀਆਂ, ਉਹ ਫਰੀ ਦਿੱਤੀਆਂ ਜਾਂਦੀਆਂ।
Live Tej Channel ਦੇ ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।